ਸਰ ਅਮੇਰ ਸਰ ਵੀ ਤੇ ਸ਼ਰੀਆਮ ਸਰਪੰਚ ਦੇ ਗੁੜੀਆਂ ਮਾਰੀ ਗਿਆ ਪੈਰ ਸਵਿਚ ਕੀ ਦੇਖੋ ਲਾਅ ਐਂਡ ਆਰਡਰ ਨਾਮ ਦੀ ਚੀਜ਼ ਨਹੀਂ ਰਹੀ ਇਹ ਕੋਈ ਪਹਿਲੀ ਵਾਰੀ ਇਹ ਹਾਦਸਾ ਨਹੀਂ ਹੋਇਆ ਇਹ ਅੱਜ ਵਿਆਹ ਦੇ ਵਿੱਚ ਦੂਜੀ ਘਟਨਾ ਹੈ ਜਿੱਥੇ ਲੋਕਾਂ ਨੇ ਮੇਜ਼ਾਂ ਦੇ ਥੱਲੇ ਲੁਕ ਲੋਕ ਕੇ ਆਪਦੀ ਜਾਨ ਬਚਾਈ ਸੋ ਸਰਪੰਚ ਸਾਹਿਬ ਮੈਂ ਉਹ ਵੀਡੀਓ ਵੇਖੀ ਹੈ ਕਿ ਉਹ ਵਿਅਕਤੀ ਬੈਠਾ ਤੇ ਉਹ ਸ਼ਰੀਆਮ ਹੁੰਦੇ ਆ ਬਿਨਾ ਮੂੰਹ ਟਕੇ ਤੇ ਸਿਰ 'ਚ ਗੋਲੀ ਮਾਰਦੇ ਆ ਤੇ ਮਾਰ ਕੇ ਉਹਨੂੰ ਸੁੱਟ ਜਾਂਦੇ ਆ ਔਰ ਪੁਲਿਸ ਦਾ ਕੀ ਕੰਮ ਹੋਏਗਾ ਮੈਂ ਦੱਸਦਾ ਪੁਲਿਸ ਨੇ ਕੀ ਕਰਨਾ ਹੈ ਪੰਜਾਬ ਦੀ ਪੁਲਿਸ ਹੁਣ ਉਹਨਾਂ ਦੇ ਪਿੱਛੇ ਲੱਗੇਗੀ ਕਿ ਪੋਸਟਮਾਰਟਮ ਕਰਾ ਲਓ ਤੇ ਜਲਦੀ ਅੰਤਿਮ ਸੰਸਕਾਰ ਸਰਪੰਚ ਦਾ ਕਰਾ ਲਓ ਪੁਲਿਸ ਸਾਰੀ ਹੁਣ ਇਸ ਗੱਲ ਤੇ ਪੱਬਾਂ ਪਾਰ ਹੋਏਗੀ ਇਹ ਪਹਿਲੀ ਘਟਨਾ ਨਹੀਂ ਮੈਂ ਤੁਹਾਨੂੰ ਦੱਸਿਆ ਤਰਨਤਾਰਨ ਦੇ ਵਿੱਚ ਸਾਡਾ ਬਲਾਕ ਦਾ ਪ੍ਰਧਾਨ ਮਾਰਤਾ ਮੈਂ ਰਾਤ ਨੂੰ ਉੱਥੇ ਧਰਨਾ ਲਾ ਕੇ ਬੈਠਾ ਰਿਆ ਅੱਜ ਤੱਕ ਉਹ ਗੁਨੇਗਾਰ ਨਹੀਂ ਫੜੇ ਗਏ ਹੁਣ ਕੀ ਹੋਇਆ ਹੈ ਲਾਇਸੈਂਸ ਨਹੀਂ ਬਣਾਏ ਉਸ ਪਰਿਵਾਰ ਦੇ ਜਿਹੜੇ ਇਹਨਾਂ ਨੇ ਕਹੇ ਸੀ ਹੁਣ ਉਹ ਧਮਕੀ ਦਿੰਦੇ ਆ ਵੀ ਚਾਚੇ ਨੂੰ ਕਢਾ ਦੇ ਜੇ ਚਾਚੇ ਨੂੰ ਨਾ ਕੱਢਿਆ ਤਾਂ ਤੈਨੂੰ ਮਾਰ ਦੇਵਾਂਗੇ ਉਹ ਚਾਚੇ ਨੂੰ ਕਢਾਉਣ ਲੱਗ ਪਏ ਜਿਨ੍ਹਾਂ ਨੇ ਮਰਵਾਇਆ ਔਰੇ ਬਾਪ ਨੂੰ ਸਾਡੇ ਬਲਾਕ ਦੇ ਪ੍ਰਧਾਨ ਨੂੰ ਪੱਟੀ ਵਾਲੇ ਨੂੰ ਹੁਣ ਇਹ ਘਟਨਾ ਸੋ ਕਹਿਣ ਦਾ ਮਤਲਬ ਲੁਧਿਆਣੇ ਜਿਹੜਾ ਘਟਨਾਕ੍ਰਮ ਹੋਇਆ ਸੀਗਾ ਮੈਂ ਕਮਿਸ਼ਨਰ ਸਾਹਿਬ ਨੇ ਬੰਦੇ ਫੜਨੇ ਸੀ ਇੱਕ ਬੰਦਾ ਨਹੀਂ ਫੜਿਆ ਗਿਆ ਦੋ ਨੇ ਹੱਥਿਆਂ ਦੀਆਂ ਜਾਨਾਂ ਚਲੀਆਂ ਗਈਆਂ ਗੈਂਗਵਾਰ ਹੋ ਗਈ ਦਿਨ ਦਿਹਾੜੇ ਪੁਲਿਸ ਨਾਮ ਦੀ ਕੋਈ ਚੀਜ਼ ਪੰਜਾਬ 'ਚ ਹੈ ਨਹੀਂ ਆ ਲਾ ਐਂਡ ਆਰਡਰ ਖਤਮ ਹੋ ਚੁੱਕਿਆ ਹੈ ਲੋਕਾਂ ਨੂੰ ਜਾਨ ਮਾਨ ਦੀ ਹਫਾਜ਼ਤ ਆਪ ਕਰਨੀ ਪੈਣੀ ਆਪਣੀ ਮੈਂ ਸੋਚ ਰਹਾ ਸੀ ਵਿਆਹ 'ਚ ਬੈਠੇ ਆ ਯਾਰ ਸਾਡੇ ਮਗਰ ਕਈ ਅਰੇ ਇਸ ਕਹਿੰਦੇ ਆ ਵੀ ਸਿਕਿਉਰਿਟੀ ਵਾਲੇ ਨੂੰ ਖਾਣਾ ਖਾਂਣ ਜਾਂਦੇ ਰੋ ਜਮਾਂ ਹੱਦ ਹੋ ਗਈ ਫਿਰ ਤੁਸੀਂ ਦੇਖ ਲਓ ਉਹ ਕਬੱਡੀ ਪਲੇਅਰ ਦਾ ਦਿਨ ਦਿਹਾੜੇ ਡੀਐਸਪੀ ਐਸਪੀਾਂ ਦੀ ਨਿਗਰਾਨ ਦੇ ਵਿੱਚ ਮੋਹੱਲੀ ਦੇ ਵਿੱਚ ਕਤਲ ਹੋ ਗਿਆ ਸੋ ਲਾ ਐਂਡ ਆਰਡਰ ਖਤਮ ਹੋ ਚੁੱਕਿਆ ਪੰਜਾਬ ਬਿਲਕੁਲ ਰੱਬ ਸਹਾਰੇ ਹੈ ਸੱਚੇ ਪਾਛੇ ਹੀ ਕਿਰਪਾ ਕਰੇ ਨਹੀਂ ਤਾਂ ਆਮ ਆਦਮੀ ਪਾਰਟੀ ਨੇ ਔਰ ਇਨਾਂ ਨੇ ਪੰਜਾਬ ਮਕਾਤਾ ਹੈ ਸਰਕਾਰ ਨੇ ਔਰ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਕੋਈ ਇਹਰੇ ਵੱਲ ਧਿਆਨ ਨਹੀਂ ਹੈ ਕੋਈ ਕਦੇ ਬਿਆਨ ਨਹੀਂ ਦਿੱਤਾ ਇਹ ਕ੍ਰਾਈਮ ਦੀਆਂ ਮੀਟਿੰਗਾਂ ਕਰਕੇ ਡੀਜੀਪੀ ਸਾਹਿਬ ਕਹਿੰਦੇ ਵੀ ਦੇਖੋ ਜੀ ਕ੍ਰਾਈਮ ਘਟ ਗਿਆ ਕ੍ਰਾਈਮ ਆਪੇ ਘਟ ਗਿਆ ਤੁਸੀਂ ਪਰਚੇ ਹੀ ਨਹੀਂ ਦਰਜ ਕਰਦੇ ਲੋਕ ਡਰਦੇ ਤੁਹਾਨੂੰ ਦੱਸਦੇ ਹੀ ਨਹੀਂ ਵੀ ਸਾਡੇ ਤੋਂ ਕਿੰਨੇ ਲੋਕ ਫਰੋਕੀਆਂ ਲੈ ਗਏ ਉਸੀ ਟਾਇਰ ਬੰਬ ਫਟੇ ਨੂੰ ਰਾਕਟ ਲਾਂਚਰ ਜਿਹੜਾ ਹੈਂਡ ਗ੍ਰੇਨੇਡ ਨੂੰ ਤਾਂ ਕਹਿ ਦਿੰਦੇ ਹੋ ਟਾਇਰ ਫਟ ਗਿਆ ਗੁਰਦਾਸਪੁਰ ਦੇ ਵਿੱਚ 파ੜਾ ਸਾਹਨੇ ਉਹ ਵੀਡੀਓ ਰਿਲੀਜ਼ ਕੀਤੀ ਸੀ ਸੋ ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ ਹੁਣ ਪੰਜਾਬ ਸੁਰੱਖਿਤ ਅਥਾ ਦੇ ਵਿੱਚ ਜੇ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਦੀ ਪੰਜਾਬ ਬਚ ਸਕਦਾ ਨਹੀਂ ਤਾਂ ਪੰਜਾਬ ਦੇ ਹਾਲਾਤ ਕੱਭੀ ਸੋਸ਼ਲ ਮੀਡੀਆ ਤੋਂ ਉਹਨਾਂ ਦੇ ਕੇ ਵਾਇਰਲ ਵੀ ਕੀਤਾ ਕਿ ਧਮਕੀ ਦਿੱਤੀ ਗਈ ਅਸੀਂ ਮਾਰਿਆ ਜੀ ਉਹਨਾਂ ਨੇ ਉਹ ਭਾਈ ਉਹ ਤਾਂ ਮਾਰ ਕੇ ਦਾ ਟ੍ਰੈਂਡ ਹੋ ਗਿਆ ਵੀ ਆਹ ਪੱਤਰਕਾਰ ਮਾਰਿਆ ਸਰਪੰਚ ਮਾਰਿਆ ਐਮਐਲਏ ਮਾਰਿਆ ਮੰਤਰੀ ਮਾਰਿਆ ਤੇ ਤਾਂ ਜੋ ਸਾਨੂੰ ਪੈਸਾ ਵੱਧ ਮਿਲੇਗਾ ਸਾਡੀ ਚੜ੍ਹਾਈ ਜ਼ਿਆਦਾ ਹੋਏਗੀ ਇਹ ਟ੍ਰੈਂਡ ਹੋ ਗਿਆ ਮਾਰ ਕੇ ਬੰਦਾ ਦੱਸਣਾ ਜੇ ਕਿਸੇ ਨੇ ਨਹੀਂ ਵੀ ਮਾਰਿਆ ਉਹ ਵੀ ਕਹਿੰਦਾ ਮੈਂ ਜ਼ਿੰਮੇਵਾਰੀ ਲਈ ਨਹੀਂ ਤਾਂ ਪਹਿਲਾਂ ਇਹ ਹੁੰਦਾ ਸੀ ਵੀ ਜੇ ਕਿਸੇ ਨੂੰ ਬੰਦਾ ਮਰ ਜਾਂਦਾ ਸੀ ਉਹ ਲੁਕ ਜਾਂਦਾ ਸੀ ਉਹ ਲੱਭਿਆ ਨਹੀਂ ਥਿਆ ਹੁੰਦਾ ਸੀ ਕਿਉਂਕਿ ਉਹਨੂੰ ਡਰ ਲੱਗਦਾ ਸੀ ਜੇਲ੍ਹ ਜਾਣ ਤੋਂ ਹੁਣ ਇਹ ਮਾਰ ਕੇ ਦੱਸ ਦੇ ਵੀ ਅਸੀਂ ਮਾਰਤਾ ਬਈ ਜਾਓ ਜਿਹੜਾ ਕੁਝ ਕਰਨਾ ਕਰ ਲਓ